Diljit Dosanjh ਦੀ ਫ਼ਿਲਮ ਪੰਜਾਬ ਪਚਾਨਵੇਂ ਦੇ ਉੱਤੇ ਫਿਰ ਤੋਂ ਕੱਟ ਲੱਗੇ ਨੇ। ਜੀ ਹਾਂ, ਸੈਂਸਰ ਬੋਰਡ ਨੇ ਪੰਜਾਬ ਪਚਾਨਵੇਂ ਤੇ ਮੁੜ ਤੋਂ ਕੈਂਚੀ ਚਲਾਈ ਹੈ। ਤਾਂ ਹੁਣ ਸੈਂਸਰ ਬੋਰਡ ਨੇ ਇੱਕ ਸੌ ਵੀਹ ਕੱਟ ਨੇ ਜਿਹੜੇ ਪੰਜਾਬ ਪਚਾਨਵੇਂ ਫਿਲਮ ਦੇ ਵਿੱਚ ਲਗਾਏ ਨੇ ਤੇ C B F C ਯਾਨੀ ਕਿ Central Board of Film Certification ਨੇ ਪੰਜਾਬ ਪਚਾਨਵੇਂ ਨਾਮ ਰੱਖਣ ਤੇ ਵੀ ਇਤਰਾਜ਼ ਜਤਾਇਆ ਹੈ। ਤੇ ਜਸਵੰਤ ਸਿੰਘ ਖਾਲੜਾ ਦੇ ਜੀਵਨ ਤੇ ਇਹ ਆਧਾਰਿਤ ਫਿਲਮ ਹੈ ਜਿਹੜੀ ਕਿ ਦਿਲਜੀਤ ਦੋਸਾਂਝ ਦੇ ਵੱਲੋਂ ਬਣਾਈ ਗਈ ਹੈ ਤੇ ਜਿਸ ਦਾ ਨਾਮ ਹੈ ਪੰਜਾਬ ਪਚਾਨਵੇਂ। ਤੇ ਇਸ ਤੋਂ ਪਹਿਲਾਂ ਵੀ ਜਿਹੜਾ ਸੈਂਸਰ ਬੋਰਡ ਹੈ ਉਸ ਦੇ ਵੱਲੋਂ ਕੱਟ ਲਗਾਏ ਗਏ ਸੀ, ਪਹਿਲਾਂ ਪਚਾਸੀ ਕੱਟ ਲਗਾਏ ਗਏ ਸੀ, ਹੁਣ ਦੁਬਾਰਾ ਉਸ ਦੇ ਉੱਤੇ ਇੱਕ ਸੌ ਵੀਹ ਕੱਟ ਲਗਾਏ ਗਏ ਨੇ। ਤੇ ਲਗਾਤਾਰ ਕਿਹਾ ਜਾ ਰਿਹਾ ਹੈ ਕਿ ਇਸ ਦਾ ਵਿਰੋਧ ਵੀ ਕੀਤਾ ਗਿਆ ਹੈ ਕਿ ਪੰਜਾਬ ਪਚਾਨਵੇਂ ਨਾਮ ਕਿਉਂ ਰੱਖਿਆ ਗਿਆ, ਕਿਉਂਕਿ ਸਰਦਾਰ ਜਸਵੰਤ ਸਿੰਘ ਖਾਲੜਾ ਦੇ ਜੀਵਨ ਤੇ ਆਧਾਰਿਤ ਇਹ ਫਿਲਮ ਹੈ ਜਿਹੜੀ ਕਿ ਦਿਲਜੀਤ ਦੋਸਾਂਝ ਨੇ ਬਣਾਈ ਹੈ ਤੇ ਇਸ ਦਾ ਵਿਰੋਧ ਕਰਦੇ ਹੋਏ ਨਜ਼ਰ ਆਏ ਨੇ। ਤੇ ਜਿਸ ਦੇ ਚੱਲਦਿਆਂ ਸੈਂਸਰ ਬੋਰਡ ਨੇ ਹੁਣ ਦੁਬਾਰਾ ਇੱਕ ਸੌ ਵੀਹ ਕੱਟ ਲਗਾਏ ਨੇ, ਕਿਉਂਕਿ ਜਿਹੜਾ ਫਿਲਮ ਹੈ ਇਹ ਫਿਲਮ ਦੇ ਵਿੱਚ ਸਿੱਖਾਂ ਦੇ ਹਮਦਰਦ ਜਸਵੰਤ ਸਿੰਘ ਖਾਲੜਾ ਦੇ ਉੱਤੇ ਹੀ ਆਧਾਰਿਤ ਹੈ, ਜਦੋਂ ਉੱਨੀ ਸੌ ਚੁਰਾਸੀ ਤੋਂ ਲੈ ਕੇ ਪਚਾਨਵੇਂ ਤੱਕ ਦੇ ਸਿੱਖਾਂ ਦਾ ਜਿਹੜਾ ਲਾਪਤਾ ਹੋਣ ਦੀ ਗੱਲਬਾਤ ਸੀ ਉਹ ਵੀ ਇਸ ਦੇ ਵਿੱਚ ਦਿਖਾਈ ਗਈ ਹੈ, ਜਿਸ ਨੂੰ ਲੈ ਕੇ ਵਿਰੋਧ ਕੀਤਾ ਗਿਆ। ਤੇ ਹੁਣ ਇਸ ਫਿਲਮ ਦੇ ਵਿੱਚ ਲਗਾਤਾਰ ਕੱਟ ਨੇ ਜਿਹੜੇ ਲਗਾਏ ਜਾ ਰਹੇ ਨੇ, ਪਹਿਲਾਂ ਪਚਾਸੀ ਕੱਟ ਲੱਗੇ ਸੀ ਤੇ ਹੁਣ ਇੱਕ ਸੌ ਵੀਹ ਕੱਟ ਨੇ ਜਿਹੜੇ ਉਹ ਇਸ ਫਿਲਮ ਦੇ ਵਿੱਚ ਲਗਾਏ ਗਏ ਨੇ।